ਵੱਟ ਤੇ ਕਿਤੇ ਡਿੱਗ ਈ ਨਾ ਪਵਾਂ ਮੈਂ ਭਰਾ ਦੇ ਚਾਅ 'ਚ। ਜੱਟਾਂ ਨੂੰ ਪੈਲੀਆਂ ਦੇ ਵਿੱਚ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ। ਲਓ ਜੀ, ਇਹ ਜੱਟੀ 15 ਮੁਰੱਬਿਆਂ ਵਾਲੀ ਵੀ ਨਾਲ ਲੱਗੀ ਆ। ਇਹ 15 ਮੁਰੱਬਿਆਂ ਵਾਲੀ ਜੱਟੀ ਵਿਖਾਉਣੇ ਤੁਹਾਨੂੰ। ਮੈਂ ਇੱਥੋਂ ਪਿਛਾਂਹ ਮੁੜ ਜਾਂਗਾ, ਅੱਗੇ ਆਵਾਂ, ਦੱਸੋ ਹੁਣ। ਆਪ ਤੇ ਪੈਲੀਆਂ 'ਚ ਖਪਣਾ, ਨਾਲ ਨਿਆਣਿਆਂ ਨੂੰ ਵਿਚਾਰਿਆਂ ਨੂੰ ਵਿੱਚੇ ਵਾੜਿਆ ਹੋਇਆ ਕਿ ਨਹੀਂ ਬੰਦਾ। ਮੇਰਾ ਸੋਹਣਾ ਜਿਹਾ ਭਰਾ, ਇਹਦਾ ਤਾਂ ਟਾਈਮ ਨਹੀਂ ਲੱਗਦਾ, ਅਸੀਂ ਮਿਲਣ ਆ ਗਏ ਸ਼ਰਮ ਦੇ ਮਾਰੇ। ਹੋਰ ਭਾਬੀ ਜੀ, ਉਹ ਤੁਸੀਂ ਤੇ ਘਰੇ ਟਿਕ ਕੇ ਬਹਿ ਜਾਇਆ ਕਰੋ। ਭਰਾ ਕਹਿੰਦਾ, "ਬਹਿ ਜਾ ਪੈਲੀ 'ਚ ਜਿੱਥੇ ਥਾਂ ਮਿਲਦੀ।" ਉਹ ਕਹਿੰਦੇ, "ਕਿੱਥੇ ਬੈਠੀਏ?" ਕਹਿੰਦੇ, "जहाँ हम लटके वहाँ तुम लटक जाओ।" ਘੋੜੀਆਂ ਦੇ ਸ਼ੌਕੀਨ ਆ। ਇੱਧਰ ਸੇਵਾ ਹੋ ਰਹੀ ਘੋੜੀ ਦੀ, ਇੱਕ ਇੱਧਰ ਆ। ਘੋੜੀਆਂ ਈ ਆ? ਨੁਕਰੀਆਂ ਘੋੜੀਆਂ, ਨੁਕਰੀ। ਇਹ ਭੇਜੇ ਦੇ ਰੰਗ ਨਿਆਰੇ ਈ ਆ ਵੈਸੇ ਇੱਧਰ। American Pocket?
pocket size. Pocket size.
ਚੱਲ ਜੋ ਵੀ ਹੈਗਾ ਯਾਰ, ਸਮਝ ਲਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਾ ਰਿਹਾ ਜੀ ਆਪਣੇ ਦੋਸਤ ਨੂੰ ਮਿਲਣ ਵਾਸਤੇ, ਗੁਰਭੇਜ ਸਿੰਘ, ਪਿੰਡ ਤਿੰਮੋਵਾਲ। ਅਸੀਂ ਇਕੱਠੇ ਈ ਜੰਡਿਆਲੇ ਦੇ ਇੱਕ ਨਿੱਜੀ ਸਕੂਲ ਵਿੱਚ ਪੜ੍ਹਾਉਂਦੇ ਰਹੇ ਕਾਫੀ ਸਮਾਂ। ਤੇ ਹੁਣ ਤੱਕ ਦੇ ਮੇਰੇ ਸਕੂਲਾਂ ਵਿੱਚ ਟੀਚਿੰਗ ਕਰਨ ਦੇ ਜਿਹੜਾ ਸਫ਼ਰ ਆ 2008 ਤੋਂ ਲੈ ਕੇ ਹੁਣ ਤੱਕ ਦਾ, ਉਹਦੇ ਵਿੱਚ ਮੇਰੇ ਸਿਰਫ ਦੋ ਈ ਦੋਸਤ ਇਹੋ ਜਿਹੇ ਨੇ ਜਿਹੜੇ ਵਾਕਈ ਮੇਰੇ ਦੋਸਤ ਹੈ, ਅੱਜ ਵੀ ਦੋਸਤ ਹੈ। ਉਹਨਾਂ ਚੋਂ ਇੱਕ ਜਣਾ ਜਿਹੜਾ ਯੂਪੀ 'ਚ ਰਹਿੰਦਾ ਵਾ, ਯੂਪੀ ਚਲੇ ਗਿਆ, ਸੰਦੀਪ ਕੁਮਾਰ ਸਿੰਘ, ਤੇ ਇੱਕ ਹੈ ਗੁਰਭੇਜ ਸਿੰਘ। ਅਸੀਂ ਤਿੰਨ ਦੋਸਤ ਹਾਂ। ਉਸ ਤੋਂ ਬਾਅਦ ਹੋਰ ਵੀ ਸਕੂਲਾਂ 'ਚ ਜੌਬ ਕੀਤੀ, ਹੁਣ ਵੀ ਕਰ ਰਹੇ ਹਾਂ ਕਈ ਲੋਕ, ਪਰ ਉਹਨਾਂ ਦੇ ਨਾਲ ਇੰਨਾ ਕੁ ਰਿਸ਼ਤਾ ਹੁੰਦਾ ਕਿ ਸਕੂਲ ਆਏ ਤੇ ਹੈਲੋ ਹਾਈ, ਬਸ, ਜ਼ਿਆਦਾ ਨਹੀਂ। ਪਰ ਇਹ ਸਾਡਾ ਦੋਸਤ ਹੈ ਜਿਹੜਾ ਇੱਕ ਯੂਪੀ ਰਹਿੰਦਾ ਸੰਦੀਪ ਕੁਮਾਰ ਤੇ ਇੱਕ ਜਿਹੜਾ ਹੈ ਗੁਰਭੇਜ ਸਿੰਘ ਹੈ। ਅਸੀਂ ਅੱਜ ਵੀ ਉਹੀ ਦੋਸਤ ਹਾਂ ਜਿਹੜੇ ਪਹਿਲਾਂ ਸੀ, ਜਦੋਂ ਇਕੱਠੇ ਰਹਿੰਦੇ ਸੀ। ਤਕਰੀਬਨ ਮੈਨੂੰ 6 ਸਾਲ ਹੋ ਗਏ ਸਕੂਲ ਛੱਡੇ ਨੂੰ, ਤੇ ਅਸੀਂ ਘਰਾਂ 'ਚ ਜਾ ਕੇ ਮਿਲਦੇ ਇੱਕ ਦੂਜੇ ਨੂੰ, ਕੋਈ ਦੁੱਖ ਸੁੱਖ ਹੁੰਦਾ ਉਦੋਂ ਵੀ ਅਸੀਂ ਜਾਂਦੇ ਹੁੰਦੇ ਹਾਂ, ਤੇ ਭਰਾਵਾਂ ਵਰਗਾ ਸਾਡਾ ਪਿਆਰ ਹੈ। ਸੋ ਅੱਜ ਮੈਂ ਆਪਣੇ ਭਰਾ ਨੂੰ ਮਿਲਣ ਜਾ ਰਿਹਾ ਉਹਦੇ ਖੇਤਾਂ 'ਚ, ਕਿਉਂਕਿ ਉਹ ਖੇਤਾਂ 'ਚ ਕੰਮ ਕਰ ਰਿਹਾ, ਮੈਨੂੰ ਪਤਾ ਲੱਗਾ ਸੀ, ਤੇ ਉਹਦੇ ਖੇਤਾਂ 'ਚ ਹੀ ਮਿਲਣਾ ਉਹਨੂੰ ਜਾ ਕੇ, ਤੇ ਤੁਹਾਨੂੰ ਵੀ ਉਹਦੇ ਖੇਤ ਵਿਖਾਵਾਂਗੇ ਪਿੰਡ ਤਿੰਮੋਵਾਲ। ਚਲੋ ਜੀ, ਚੱਲਦੇ ਹਾਂ। ਧੁੰਦ ਬਹੁਤ ਜ਼ਿਆਦਾ ਪਈ ਆ ਤੇ ਤਕਰੀਬਨ 12 ਦਾ ਟਾਈਮ ਹੋਣ ਵਾਲਾ ਵਾ ਤੇ ਧੁੰਦ ਅਜੇ ਜਿਹੜੀ ਹੈ ਨਾ, ਵੇਖ ਲਓ ਚਾਰ ਚੁਫੇਰੇ। ਹੌਲੀ ਹੌਲੀ ਹੁਣ ਆਪਾਂ ਜਾਣਾ ਵਾ। ਵੈਸੇ ਤੇ ਦਿਖਦਾ ਦੂਰ ਤੱਕ, ਪਰ ਫਿਰ ਵੀ ਧੁੰਦ ਆ ਤੇ ਠੰਡ ਵੀ ਆ। ਆਪਾਂ ਪ੍ਰੇਮ ਨਾਲ ਜਾਈਏ, ਨਾਲੇ ਆਪਣੇ ਕਿਹੜਾ ਕੋਈ ਮਗਰ ਪਿਆ, ਹਨਾ। ਤੇ ਇੱਧਰ ਵੇਖੋ ਜੀ, ਬੱਸ, ਬੱਸ। ਹਾਂਜੀ, ਇੱਧਰ ਕੀ ਜਾਮ ਲੱਗ ਗਿਆ, ਵੇਖਦਾ ਜਾ ਕੇ, ਲੰਗਰ ਲੱਗਾ ਜਾਪਦਾ। ਸਾਹਿਬਜ਼ਾਦਿਆਂ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਲੰਗਰ ਸ਼ਾਇਦ ਲਾਇਆ ਇਹਨਾਂ ਨੇ, ਚਾਹ ਦਾ ਲੰਗਰ ਹੈ ਇਕੱਲਾ। ਤੇ ਅੱਗੇ ਚੱਲਦੇ ਹਾਂ, ਇਹ ਸਾਡੇ ਪਿੰਡ ਦੇ ਲਾਗੇ ਹੀ ਸਕੂਲ ਹੈ, ਉੱਥੇ ਲੰਗਰ ਲੱਗਦਾ ਮੱਸਿਆ ਤੇ, ਉੱਦਾਂ ਲੰਗਰ ਲੱਗਦਾ ਹਰ ਮੱਸਿਆ ਤੇ। ਲਓ ਜੀ ਦੋਸਤੋ, ਆਪਾਂ ਜੰਡਿਆਲੇ ਵਿੱਚ ਆ ਗਏ ਹਾਂ ਤੇ ਆਹ ਕੁਲਚੇ ਵਾਲੀ ਦੁਕਾਨ ਤੇ ਆਪਾਂ ਕੁਲਚੇ ਖਾਣੇ, ਭੁੱਖ ਬੜੀ ਲੱਗੀ ਆ। ਆਹ ਵਾ ਜੀ ਦੁਸਹਿਰਾ ਗਰਾਊਂਡ, ਜੰਡਿਆਲਾ ਗੁਰੂ ਤੇ ਵੈਰੋਵਾਲ ਰੋਡ। ਚਲੋ ਅੰਦਰ ਚੱਲ ਕੇ ਕੁਲਚਾ ਖਾਂਦੇ ਹਾਂ, ਭੁੱਖ ਬੜੀ ਲੱਗੀ ਕਿਉਂਕਿ ਘਰ ਦੇ ਘਰ ਨਹੀਂ, ਇੱਥੋਂ ਛਕ ਕੇ ਫਿਰ ਅੱਗੇ ਜਾਂਦੇ ਕੁਲਚਾ।
ਹੋਰ ਜਨਾਬ ਜੀ, ਕੁਲਚਾ ਛਕਾਓਗੇ?
ਹਾਂਜੀ, ਹਾਂਜੀ, ਖਾਓ ਮਹਾਰਾਜ।
ਖਾਓ। ਦੁਕਾਨ 'ਚ ਬਹਿ ਗਏ ਆਂ ਜੀ ਆਣ ਕੇ ਆਪਾਂ ਤੇ ਕੁਲਚਾ ਛਕਾਉਂਦੇ ਤੁਹਾਨੂੰ, ਆ ਜਾਓ ਤੁਸੀਂ। ਲਓ ਜੀ, ਕੁਲਚਾ ਗਿਆ ਜੀ ਸਾਡੇ ਕੋਲ ਆ। ਅਸੀਂ ਲੱਗੇ ਇਹਨੂੰ ਛਕਣ ਤੇ ਛਕਣ ਤੋਂ ਬਾਅਦ ਅਗਲੀ ਗੱਲ ਕਰਦੇ ਆਂ। ਪਿੰਡ ਧਾਰੜ ਥਾਣੀ ਹੋ ਰਿਹਾ ਜੀ। ਤੇ ਆਹ ਜਿਹੜਾ ਘਰ ਹੈ, ਇਹਦੇ ਅਗਲੇ ਬੰਨੇ ਜਾ ਕੇ ਰਸਤਾ ਮੁੜਨਾ ਵਾ। ਇੱਕ ਅੱਜ ਆਵਾਜ਼ ਦੀ ਬੜੀ ਸਮੱਸਿਆ ਆ ਰਹੀ ਹੈ ਮੈਨੂੰ, ਆਵਾਜ਼ ਵਧੀਆ ਰਿਕਾਰਡ ਨਹੀਂ ਹੋ ਰਹੀ। ਤੇ ਵੇਹਨੇ ਹੁਣ ਕੀ ਬਣਦਾ ਜਾ ਕੇ, ਜਾਂ ਦੁਬਾਰਾ ਫੇਰ ਆਵਾਜ਼ ਦੇਣੀ ਪਊਗੀ ਮੈਨੂੰ। ਤੇ ਆਹ ਪੈਲੀਆਂ ਆ ਗਈਆਂ ਹੁਣ, ਤੇ ਸਾਹਮਣੇ ਮਟਰ ਤੋੜ ਰਹੇ ਲੋਕ, ਇਸੇ ਤਰ੍ਹਾਂ ਉਹਨਾਂ ਦੀ ਪੈਲੀ ਦੇ ਵਿੱਚ ਇਦਾਂ ਹੋਣਾ। ਤੇ ਮਿਲਦੇ ਆਂ ਅੱਗੇ ਜਾ ਕੇ। ਆਹ ਵੇਖੋ ਜੀ, ਗੁੱਜਰਾਂ ਨੇ ਘਰ ਪਾਏ ਆ। ਇਹ ਤੇ ਮੱਝਾਂ ਗਾਵਾਂ, ਮੱਝਾਂ ਹੀ ਆ, ਗਾਵਾਂ ਤਾਂ ਇਹ ਰੱਖਦੇ ਨਹੀਂ ਆ। ਆਹ ਵੇਖੋ, ਆਲੂ ਸੁੱਟ ਜਾਂਦੇ ਇੱਥੇ ਤੇ ਖਾਂਦੇ ਰਹਿੰਦੇ ਆ। ਆਹ ਵੇਖੋ, ਮੱਝਾਂ ਰੱਖੀਆਂ ਕਿੰਨੀਆਂ ਇਹਨਾਂ ਨੇ, ਇੱਧਰ ਵੀ ਮੱਝਾਂ। ਰੋਹੀ ਦੇ ਵਿੱਚੋਂ ਦੀ ਰਸਤਾ ਬਣਿਆ, ਥੱਲੇ ਪੈਪ ਜਿਹੀ ਲਾਈ, ਉਹ ਪਾਣੀ ਜਿਹੜਾ ਮਾੜਾ ਮੋਟਾ ਆਉਂਦਾ ਉਹ ਨਿਕਲਦਾ ਜਾਂਦਾ। ਲੱਗਦਾ ਨਹੀਂ ਪਹਾੜੀ ਇਲਾਕੇ ਜਿੱਦਾਂ ਆ ਗਏ ਹੁੰਦੇ ਆਪਾਂ। ਇਹ ਨਾ ਰੇਤਲਾ ਜਿਹਾ ਇਲਾਕਾ ਥੋੜ੍ਹਾ ਜਿਹਾ, ਜਿੱਧਰ ਆਪਾਂ ਇਹ ਵੇਲੇ ਜਾ ਰਹੇ ਨੇ ਜੇ। ਆ ਵੇਖੋ ਤੁਸੀਂ, ਪਏ ਤੇ ਹਿਸਾਬ ਲਾ ਸਕਦੇ ਰੇਤਲੀ ਰੇਤਲੀ ਜਿਹੀ ਥਾਂ। ਇੱਥੇ ਸ਼ਾਇਦ ਝੋਨਾ ਵੀ ਘੱਟ ਹੀ ਲੱਗਦਾ ਹੋਵੇ, ਕਿਉਂਕਿ ਰੇਤਲੀ ਪੈਲੀ 'ਚ ਝੋਨਾ ਲਾਉਣਾ ਤੇ ਐਵੇਂ ਪਾਣੀ ਦਾ ਖੋਹ ਹੁੰਦਾ ਵੈਸੇ। ਤੇ ਇੱਥੇ ਨਾ ਲੰਗਰ ਵੀ ਲਾਉਂਦੇ ਆ ਮੇਰੇ ਖਿਆਲ ਤੇ ਸ਼ਾਇਦ ਸੰਗਰਾਂਦ ਤੇ, ਕਿਉਂਕਿ ਮੈਨੂੰ ਤਾਂ ਪਤਾ ਮੈਂ ਇੱਕ ਵਾਰੀ ਲੰਘਿਆ ਸੀ ਇੱਥੋਂ ਦੀ, ਉਦੋਂ ਕੋਈ ਦਿਹਾੜਾ ਸੀ, ਪਤਾ ਨਹੀਂ ਮੱਸਿਆ ਕਿ ਸੰਗਰਾਂਦ ਸੀ, ਤੇ ਇੱਥੇ ਲੰਗਰ ਲੱਗਾ ਹੋਇਆ ਸੀ, ਮੈਨੂੰ ਤਾਂ ਪਤਾ ਵਾ। ਵੈਸੇ ਮੈਨੂੰ ਇਸ ਬੰਨੇ ਦੀ ਜ਼ਿਆਦਾ ਜਾਣਕਾਰੀ ਨਹੀਂ। ਤੇ ਇੱਕ ਦੋ ਵਾਰੀ ਇਦਾਂ ਹੀ ਗੁਰਭੇਜ ਨੂੰ ਮਿਲਣ ਵਾਸਤੇ ਮੈਂ ਆਇਆ ਸੀ ਇੱਧਰ, ਕਿਹੜੀਆਂ ਮੇਰੀਆਂ ਉਦਾਂ ਕਣਕਾਂ ਵਾ। ਦੂਰ ਦੂਰ ਤੱਕ ਘਰ ਨਹੀਂ ਨਜ਼ਰ ਆ ਰਿਹਾ ਕੋਈ, ਪੈਲੀਆਂ ਹੀ ਆ ਵੈਸੇ। ਉਹ ਸਾਹਮਣੇ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਨਿਸ਼ਾਨ ਸਾਹਿਬ, ਇਹ ਬਾਬਾ ਫਰੀਦ ਜੀ ਦਾ ਗੁਰਦੁਆਰਾ ਵਾ, ਗੁਰਦੁਆਰਾ ਬਾਬਾ ਫਰੀਦ ਜੀ। ਤੇ ਇੱਧਰ ਆਲੂ ਲਾਏ ਆ। ਉਹ ਆ ਜੀ ਪੈਲੀ ਸਾਡੇ ਭਰਾ ਦੀ, ਗੁਰਭੇਜ ਸਿੰਘ ਦੀ। ਮਟਰ ਤੋੜ ਲਈਆਂ ਬੀਬੀਆਂ ਤੇ ਚੱਲਦੇ ਆਂ ਅੱਗੇ ਜਾ ਕੇ ਮਿਲਦੇ ਗੁਰਭੇਜ ਸਿੰਘ ਨੂੰ। ਲਓ ਜੀ, ਆਉਂਦਿਆਂ ਸਾਡਾ ਸਵਾਗਤ ਕਰ ਰਹੇ ਨੇ ਕੁੱਤੇ। ਸਤਿ ਸ਼੍ਰੀ ਅਕਾਲ ਅੰਕਲ ਜੀ। ਇਹ ਗੁਰਭੇਜ ਸਿੰਘ ਦੇ ਚਾਚਾ ਜੀ ਨੇ ਜੀ, ਇਹ ਵੀ ਪੈਲੀ 'ਚ ਕੰਮ ਕਰ ਰਹੇ ਤੇ ਮਿਲਦੇ ਜਾ ਕੇ ਗੁਰਭੇਜ ਸਿੰਘ ਨੂੰ। ਇਹ ਪਿੱਪਲ ਬੰਬੀ ਦੇ ਇੱਧਰ ਛੋਟੀ ਜਿਹੀ ਕੋਈ ਜਗ੍ਹਾ ਬਣਾਈ ਸ਼ਾਇਦ।
ਹਾਂ ਜੀ।
ਹੈਨਾ?
ਜਗ੍ਹਾ ਬਣਾਈ ਮਹਾਰਾਜ।
ਇਹ ਕਿਸੇ ਮਹਾਂਪੁਰਸ਼ਾਂ ਦੀ ਜਗ੍ਹਾ ਹੀ ਬਣਾਈ ਆ ਤੇ ਮਤਲਬ ਕਹਿੰਦਾ ਬੜੇ ਚੰਗੇ ਮਹਾਂਪੁਰਸ਼ ਤੇ ਬੜਾ ਵਿਸ਼ਵਾਸ ਹੈ ਇਹਨਾਂ ਨੂੰ ਨਾ। ਤੇ ਇੱਧਰ ਤੂੜੀ।
کم چل رہیا پورا۔ وٹ تے کتے ڈگ ای نہ پواں میں بھرا دے چاء چ۔ کردے جے ایویں نہ کہ جٹاں نوں کتے جٹ ویہلے رہندے آ۔ جٹاں نوں پیلیاں دے وچ مٹی نال مٹی ہونا پیندا۔ لو جی، ایہہ نیں گربھیج سنگھ دے ਚਾਚਾ ਜੀ ਦੇ ਬੇਟਾ ਜੀ۔ ہور مہاراج؟
ودھیا، ودھیا بھائی، ست سری اکال۔
ست سری اکال، ਠੀਕ ਠਾਕ جے؟
ہاں جی، ہاں جی، تسیں۔
میں کہیا بھیجے نے تے نکلنا نہیں باہر، آپاں ای مل آئیے کتے جا کے۔ اچھا، لو جی، ایہہ جٹی 15 مربعیاں والی وی نال لگی آ۔ ادھر 15 مربعیاں والی، ہیں؟
چاہ پانی سیوا۔
پینے پینے، سارا دن ایتھے ای آپاں۔ ایہہ 15 مربعیاں والی جٹی وکھاؤنے تہانوں۔ ایہہ میں کہیا وی میں ایتھوں پچھاں مڑ جاں گا، اگے آواں، دسو ہن۔ ایہہ منگ مونگ والی گل غلط جے۔ ایدھر دیکھو جی۔ پاپا جی، ست سری اکال۔ ست سری اکال انکل۔ کی حال جی؟
چنگا پانا توں۔
او کی حال میرے پت دا؟ اوئے، ایدھر ویکھ میرے ول۔ ہیلو، کی حال آ؟
ایدھر ویکھ نی جسو۔
آپ تے پیلیاں چ کھپنا، نال نیانیاں نوں وچاریاں نے وچے واڑیا ہویا کہ نہیں بندہ۔ آ جی ساڈا میرا سوہنا جیہا بھرا، ایہدا تاں ٹائم نہیں لگدا، اسیں ملن آ گئے شرم دے مارے۔ کی حال میرے بھرا دا؟ ہور بھابی، او تسیں تے گھرے ٹک کے بہہ جایا کرو۔ بھرا کول آ گئے آں تے بھرا کہندا، بہہ جا پیلی چ جتھے تھاں ملدی آ۔ اوہ چمگدڑاں دے نا پروہنے گئے۔ اوہ کہندے، کتھے بیٹھیے؟ کہندے، جہاں ہم لٹکے وہاں تم لٹک جاؤ۔ سو اسیں وی لبھدے تھاں بہن واسطے ایتھے بھرا کول۔
ہاں جی۔
کنیاں فوٹواں دے آندیاں تینوں اپنی؟
پنج۔
پنج۔ جھوٹھی، اکو فوٹو آ۔ ویکھاں بھلا اکو فوٹو نا۔ توں کداں پنج کہہ تی فیر؟ جھوٹ بولے، جھوٹ بولے کوا کاٹے۔ راتیں میں کیتی سی گل اوہدے نال۔ آہو، تے میں کہیا ارادہ ہیگا میرا جان دا۔ ارادہ میرا ہیگا، میں کہیا جان دا کل بھلکے۔
کتھے؟
تیرے کول۔ کہندا ہویا۔ کنے پے جاندے توڑے چ؟
توڑے چ 45، 46۔
اچھا۔
45۔
ایہہ تول کے دینے ہوندے کہ جاں اندازے نال ای؟ اچھا، میں بھلا اوداں ای اکے پکے کہندے نیں کنے لینے بھائی۔
گل کریں۔ تے نہ پہاڑے کے بناؤندا ای آ۔
فوٹو بن ڈئی آ، ویڈیو۔ گھٹ بول۔
اودوں ڈھائیے دے پہاڑے، سوا دے پہاڑے۔
ڈھائیے دے پہاڑے۔
اج کل تے
ہن تے بہو بچیاں نوں ایہو بچے پتا نہیں سکول دا، 10ویں دا سکول اے۔ ہالے 5 سالاں دا نہیں ہویا، 6 دا نہیں، ہالے نہیں سکولے گھلاؤنا۔
ہاں۔
تے ماسٹر نہیں لیندے۔
اج کل تے کہندے وی
آہدے اج کل 2-2 سالاں نیانے پہلاں سکول۔
اگلے ہسپتال چ چل جاندے آ وی جیہڑا وی بچہ ہویا ساڈے سکولے پایو۔
ਸੁਣਾ ਪੋਇਮ, ਆਉਂਦੀ ਇਹਨੂੰ ਕੋਈ ਪੋਇਮ? ਕਿੱਥੇ ਆਉਂਦੀ ਨਹੀਂ ਇਹਨੂੰ। ਨਹੀਂ ਆਉਂਦੀ ਪੋਇਮ, ਜੇ ਆਉਂਦੀ ਹੁੰਦੀ ਸੁਣਾਉਂਦੀ ਨਾ। ਸੁਣਾ ਪੋਇਮ ਭਾਈ। ਲੀਗਟਾ। What you are, ਇੱਧਰ ਨੂੰ ਵੇਖ ਕੇ, ਇੱਧਰ ਵੇਖ ਕੇ ਸੁਣਾਣਾ, ਫੇਰ ਹੀ ਆਵਾਜ਼ ਆਊ ਤੇਰੀ ਮੇਰੇ ਕੋਲ।
ਇੱਧਰ ਨੂੰ ਵੇਖ ਜੱਸੂ।
ਬੋਲ ਹੁਣ, ਫੇਰ ਬੋਲ।
ਲਓ ਜੀ, ਅਸੀਂ ਆਪਣੇ ਭਰਾ ਦੇ ਘਰ ਨੂੰ ਜਾ ਰਹੇ ਹਾਂ। ਭਰਾ ਕਹਿੰਦਾ ਘਰ ਜਾ ਕੇ ਚਾਹ ਪੀ ਕੇ ਆਉਣੀ ਆ। ਮੈਂ ਤਾਂ ਆਖਿਆ ਚਾਹ ਤੋਂ ਬਗੈਰ ਹੀ ਸਾਰ ਲੈਂਦੇ, ਕਹਿੰਦਾ ਨਹੀਂ ਸਾਰਨਾ।
ਚਾਹ ਪੀਣੀ ਪੀਣੀ ਆ।
ਹੁਣ ਭਰਾ ਦੇ ਘਰ ਜਾ ਕੇ ਚਾਹ ਪੀਨੇ, ਨਾਲੇ ਭਰਾ ਦੀ ਮੰਮੀ ਨੂੰ ਮਿਲ ਆਉਂਦੇ ਆ। ਮੰਮੀ ਢਿੱਲੇ ਮੱਠੇ ਰਹਿੰਦੇ ਥੋੜ੍ਹੇ ਜਿਹੇ। ਤੇ ਘਰ ਦੇ ਦਰਸ਼ਨ ਵੀ ਕਰਾਉਣੇ ਤੁਹਾਨੂੰ ਅੱਜ ਭਰਾ ਦੇ। ਘੋੜੀਆਂ ਦੇ ਸ਼ੌਕੀਨ ਆ। ਇੱਧਰ ਸੇਵਾ ਹੋ ਰਹੀ ਘੋੜੀ ਦੀ, ਇੱਕ ਇੱਧਰ ਆ। ਚਿੱਟੇ ਰੰਗ, ਚਿੱਟੇ, ਪਿਓਰ ਚਿੱਟੇ ਆ ਨਾ ਦੋਵੇਂ? ਦੋਵੇਂ ਘੋੜੀਆਂ ਹੀ ਆ? ਨੁਕਰੀਆਂ ਘੋੜੀਆਂ, ਨੁਕਰੀਆਂ। ਇਹ ਨੁਕਰੀ ਘੋੜੀ ਆ, ਵੇਖੋ, ਇਹ ਕੰਨ ਕੱਸ ਲਏ ਅਗਲੀ ਨੇ, ਵੇਖ ਲਓ, ਹੈਂ, ਕਿਆ ਬਾਤ ਹੈ। ਇਹ ਵਿਚਾਰੀਆਂ ਬਹਿ ਕੇ ਗੰਦੀਆਂ ਹੋਈਆਂ, ਉਧਰ ਧੋਆ ਧਵਾਈ ਹੋ ਰਹੀ ਇਹਨਾਂ ਦੀ। ਕੰਨ ਐ ਬਿਲਕੁਲ ਸਿੱਧੇ ਦੋਵਾਂ ਦੇ। ਹੈਂ? ਹਾਂ, ਇਹਨਾਂ ਦਾ ਰੇਟ ਰੂਟ ਵਾਹਵਾ ਹੀ ਹੋਣਾ ਨਾ। ਅੱਛਾ, ਆਹ ਕਿੰਨੇ ਦੀ ਹੋਊਗੀ ਘੋੜੀ? 3-4 ਲੱਖ ਦੀ। ਹਾਂ, ਤੇ ਤੁਸੀਂ ਵੱਡੀ ਲਈ ਕਿ ਨਿੱਕੀ ਜਿਹੀ?
ਬੱਚੀ ਇੱਕ ਵੇਚੀ ਹੁਣ, ਮੰਨ ਲਾ, 4 ਮਹੀਨੇ ਵੇਚੀ ਲੱਖ ਰੁਪਏ ਦੀ।
4 ਮਹੀਨਿਆਂ ਦੀ ਬੱਚੀ ਲੱਖ ਦੀ ਵੇਚੀ ਆ ਇਹ ਘੋੜੀ ਦੀ। ਚਲੋ। ਹੁਣ ਇਹਦਾ ਹੁਣ ਰੰਗ ਜਿਹੜਾ ਬੱਗਾ ਜਿਹਾ ਹੋ ਗਿਆ, ਇਹਨੂੰ ਚਿੱਟਾ ਕੱਢਣਾ ਹੈ।
ਹਾਂ, ਚਿੱਟਾ, ਪਿਓਰ ਚਿੱਟੀਆਂ।
ਪਿਓਰ ਚਿੱਟੀਆਂ ਨਾ। ਇੱਧਰ ਵੇਖੋ ਜੀ, ਇੱਕ ਸ਼ੇਰਨੀ ਹੋਰ ਆ ਗਈ ਜੀ। ਕਿਆ ਬਾਤ ਹੈ। ਇਹ ਭੇਜੇ ਦੇ ਰੰਗ ਨਿਆਰੇ ਹੀ ਆ ਵੈਸੇ ਇੱਧਰ। ਹਾਂ, ਇਹ ਕਿਹੜੀ ਨਸਲ ਹੈ?
ਇਹ American pocket size.
American Pocket?
pocket size. Pocket size.
ਚੱਲ ਜੋ ਵੀ ਹੈਗਾ ਯਾਰ, ਸਮਝ ਲਿਓ, ਮੇਰੇ ਤਾਂ ਸਮਝ ਨਹੀਂ ਆਉਂਦੀ ਕੀ ਬੋਲੀ ਜਾਂਦਾ ਇਹ। ਤੇ ਜਿਹਨੂੰ ਫੜਦੀ ਹੋਣੀ, ਛੱਡਦੀ ਤੇ ਨਹੀਂ ਇਹ?
ਨਹੀਂ, ਨਹੀਂ।
ਹਾਂ।
ਇਹ ਬੜੀ ਫਰੈਂਡਲੀ ਹੈਗੀ ਹੈ।
ਅੱਛਾ, ਕਿਆ ਬਾਤ ਹੈ। ਬੜੀ ਭੋਲੀ ਭਾਲੀ ਜਿਹੀ ਲੱਗਣ ਡਈ ਹੈ ਨਾ, ਨਿੱਕੀ ਜਿਹੀ ਹੈਗੀ ਹੈ ਨਾ।
ਕਾਫੀ ਕਾਸਟਲੀ ਹੈ।
ਹਾਂ, ਨਿੱਕੀ ਜਿਹੀ। ਆਹ ਸਾਡਾ ਪੁੱਤ ਵੀ ਆ ਗਿਆ ਨਿੱਕਾ ਜਿਹਾ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ। ਕੀ ਹਾਲ ਮੇਰੇ ਪੁੱਤ ਦਾ? ਤੇ ਵਾਜਾ ਬੂਜਾ ਤੇ ਛੱਡਦਾ ਨਾ? ਵਾਜਾ ਤਾਂ ਉਦੋਂ ਛੁੱਟ ਗਿਆ ਸੀ ਤੇ। ਲਓ ਜੀ, ਚਾਹ ਆ ਗਈ ਸਾਡੇ ਕੋਲ ਤੇ ਚਾਹ ਦਾ ਨਜ਼ਾਰਾ ਲੈ ਰਹੇ ਆਂ। ਮਾਤਾ ਜੀ ਪਏ ਨੇ ਮੰਜੇ ਤੇ, ਕਿਉਂਕਿ ਥੋੜ੍ਹਾ ਜਿਹਾ ਤੁਰਨ 'ਚ ਪ੍ਰੋਬਲਮ ਆਉਂਦੀ, ਉਹਨਾਂ ਦੇ ਸੱਟ ਲੱਗ ਗਈ ਸੀ। ਲਓ ਜੀ, ਭਰਾ ਦਾ ਘਰ ਵਿਖਾਉਣਾ ਤੁਹਾਨੂੰ, ਵੇਖੋ ਹੈਂ, ਭਰਾ ਦੀ ਗੱਡੀ ਖਲੋਤੀ ਆ ਤੇ ਗੱਡੀ ਤੇ ਪਿਆ ਕੱਪੜਾ। ਜੱਟ ਦੀ ਸ਼ਾਨ ਹੈ ਪੂਰੀ। ਰਸੋਈ ਤੇ ਆ ਕਸਰਤ ਕਰਨ ਵਾਸਤੇ ਰੱਖਿਆ ਜੀ ਸਮਾਨ।
ਏਸੀ। ਚਿੱਟੀ ਕੱਢਤੀ ਮਾੜੀ ਮੋਟੀ, ਅਜੇ ਥੱਲੇ ਲੱਤਾਂ ਰਹਿੰਦੀਆਂ ਇਹਦੀਆਂ। ਹੌਲੀ ਹੌਲੀ ਸਾਰਾ ਸਾਫ਼ ਹੋ ਜਾਊਗਾ। ਬੱਕਰੀ। ਇਹ ਆ ਜੀ ਬਾਬਾ ਗੁਰਦਿੱਤਾ ਜੀ ਦਾ ਗੁਰਦੁਆਰਾ। ਇਹ ਵੀ ਤਿੰਮੋਵਾਲ ਪਿੰਡ ਦੇ ਵਿੱਚ ਹੀ ਆ। ਸਾਹਮਣੇ ਨਜ਼ਰ ਆ ਰਿਹਾ ਤੁਹਾਨੂੰ, ਇਹਦੇ ਵੀ ਕਿਸੇ ਦਿਨ ਦਰਸ਼ਨ ਕਰਾਵਾਂਗੇ ਜਾ ਕੇ। ਬਾਬਾ ਗੁਰਦਿੱਤਾ ਜੀ ਦਾ ਗੁਰਦੁਆਰਾ ਜੀ। ਜੀ ਅਸੀਂ ਹੁਣ ਜਾ ਰਹੇ ਘਰ ਨੂੰ, ਭਰਾ ਨੂੰ ਮਿਲ ਲਿਆ। ਹਾਂ। ਤੇ ਫਿਰ ਮਿਲਦੇ ਹਾਂ ਅਗਲੇ ਵਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰੇ ਜਣੇ ਵਲੌਗ ਵੇਖਿਓ ਤੇ ਭਰਾ ਦੇ ਨਾਂ ਤੇ ਕਮੈਂਟ ਕਰਿਓ। ਚੰਗਾ, ਸਾਰਿਆਂ ਨੂੰ ਫੇਰ ਇੱਕ ਵਾਰੀ ਸਤਿ ਸ੍ਰੀ ਅਕਾਲ।